बहुत हुई महंगाई की मार। बहुत हुई महंगाई।
ਦੋਸਤੋ, Punjabi Tribune ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਗੈਸ ਸਿਲੰਡਰ ਦੀਆਂ ਕੀਮਤਾਂ ਵਿੱਚ ਪੰਜਾਹ ਰੁਪਏ ਦਾ ਇਜ਼ਾਫਾ ਕੀਤਾ ਗਿਆ ਹੈ ਤੇ ਨਾਲ ਹੀ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਤੇ ਵੀ ਜਿਹੜਾ ਵੈਟ ਲਾਇਆ ਗਿਆ, ਉਸ ਦੇ ਵਿਰੋਧ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਯੂਥ ਕਾਂਗਰਸ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਸ ਬਾਰੇ ਗੱਲਬਾਤ ਕਰਾਂਗੇ ਚੰਡੀਗੜ੍ਹ ਯੂਥ ਕਾਂਗਰਸ ਦੇ ਪ੍ਰਧਾਨ ਦੀਪਕ ਲੁਬਾਨਾ ਨਾਲ। ਦੀਪਕ ਜੀ, ਅੱਜ ਦੇ ਪ੍ਰੋਟੈਸਟ ਦਾ ਮ- ਮੁੱਖ ਕਾਰਨ ਕੀ ਰਹਿ ਰਿਹਾ?
ਕਿਉਂਕਿ ਅੱਜ ਯੂਥ ਕਾਂਗਰਸ ਨੇ ਸਿੰਬੋਲਿਕ ਪ੍ਰੋਟੈਸਟ ਤੁਹਾਡੇ ਸਾਹਮਣੇ ਅਸੀਂ ਇੱਕ ਮੈਸੇਜ ਦੇਣ ਲਈ ਉਰੇ ਅੱਜ ਅਸੀਂ ਬੈਠੇ ਨੇ। ਇਹਦਾ ਮੇਨ ਰੀਜ਼ਨ ਹੈ ਜੋ ਸਾਡੇ ਐਲਪੀਜੀ ਗੈਸ ਤੇ ਹੁਣ ਪੰਜਾਹ ਰੁਪਏ ਹਾਈਕ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ ਕਿ ਜਦ ਤੋਂ ਮੋਦੀ ਸਰਕਾਰ ਆਈ ਹੈ, ਥੋੜੇ ਦਿਨਾਂ ਬਾਅਦ ਇਹ ਐਲਪੀਜੀ ਗੈਸ ਤੇ ਰੇਟ ਤੇ ਇੰਕਰੀਜ਼ ਕਰ ਦਿੰਦੇ ਨੇ ਤੇ ਇਹ ਢਿੰਡੋਰਾ ਪਿੱਟਦੇ ਨੇ ਉਜਵਲ ਯੋਜਨਾ ਦਾ। ਇਹ ਗੱਲ ਕਰਦੇ ਆ ਕਿ ਹਰ ਅਸੀਂ ਹਰ ਘਰ ਤੱਕ ਸਿਲੰਡਰ ਪਹੁੰਚਾ ਰਹੇ ਨੇ। ਮੈਂ ਤਾਂ ਕਹਿੰਦਾ ਕਿ ਹਾਂ, ਤੁਸੀਂ ਹਰ ਘਰ ਤੱਕ ਸਿਲੰਡਰ ਪਹੁੰਚਾ ਰਹੇ ਹੋ, ਚੰਗੀ ਗੱਲ ਹੈ, ਪਰ ਤੁਸੀਂ ਇਸ ਗੱਲ ਨੂੰ ਨਹੀਂ ਅਸੀਂ ਸਮਝ ਸਕਦੇ ਕਿ ਸਾਨੂੰ ਦਿਖਾਇਆ ਕੀ ਜਾ ਰਿਹਾ ਤੇ ਵੇਚਿਆ ਕੀ ਜਾ ਰਿਹਾ। ਸਾਨੂੰ ਸਿਲੰਡਰ ਦਿਖਾ ਕੇ ਗੈਸ ਵੇਚਣ ਦੀ ਯੋਜਨਾ ਤੇ ਚੱਲ ਰਹੇ ਨੇ ਸਾਰੇ। ਤੁਸੀਂ ਦੇਖੋ ਕਿ ਇਕੱਲਾ ਸਿਲੰਡਰ ਨਾਲ ਅਸੀਂ ਰੋਟੀ ਨਹੀਂ ਬਣਾ ਸਕਦੇ, ਸਿਲੰਡਰ 'ਚ ਗੈਸ ਚਾਹੀਦੀ ਹੈ। ਇਹ ਤਾਂ ਇੱਕ ਤਰ੍ਹਾਂ ਦਾ ਕਾਲਾ ਬਾਜ਼ਾਰੀ ਹੋ ਗਈ, ਕੋਆਪਰੇਟ ਜਗਤ ਦੀ ਹੈਲਪ ਹੋ ਗਈ। ਤੁਸੀਂ ਦੇਖ ਰਹੇ ਹੋ ਦਿਨ ਪਰ ਦਿਨ ਕਿਵੇਂ ਰਿਲਾਇੰਸ ਦਾ, ਨਿਆਰਾ ਦਾ ਸ਼ੇਅਰ ਰੇਟ ਹੈ ਜੋ ਸਾਡੀ ਗੈਸੋਲਾਈਨ 'ਚ ਇੰਕਰੀਜ਼ ਹੋ ਰਿਹਾ ਹੈ। ਇਹ ਉਸ ਪਰਿਵਾਰ ਨੂੰ, ਘਰਾਣਿਆਂ ਨੂੰ ਫਾਇਦੇ ਦਿਲਾਉਣ ਲਈ ਇਹ ਸਾਰੀ ਪਾਲਿਸੀਜ਼, ਇਹ ਸਾਰੀ ਯੋਜਨਾਏਂ ਬਣਾਈ ਗਈਆਂ ਨੇ। ਮੈਂ ਤਾਂ ਮੋਦੀ ਸਰਕਾਰ ਨੂੰ ਫਿਰ ਤੋਂ ਇਹ ਗੱਲ ਕਹਾਂਗਾ ਕਿ ਤੁਸੀਂ ਆਮ ਜਨਤਾ ਦਾ ਸ਼ੋਸ਼ਣ ਕਰ ਰਹੇ ਹੋ। ਇਹ ਜੋ ਤੁਸੀਂ ਲੋਕ, ਅਸੀਂ ਸਾਡੇ ਵਰਗੇ ਆਮ ਪਰਿਵਾਰ ਦੇ ਲੋਕ ਨੇ, ਸਭ ਤੋਂ ਵੀ ਥੱਲੇ ਲੋਕ ਨੇ ਜੋ ਦਿਹਾੜੀ ਤੇ ਕੰਮ ਕਰਦੇ ਨੇ, ਸੱਤ ਅੱਠ ਸੌ ਰੁਪਏ ਦਿਨ ਦਾ ਕਮਾਉਂਦੇ ਨੇ, ਪਰ ਜਦ ਉਹਨਾਂ ਨੂੰ ਉਹੀ ਸਿਲੰਡਰ ਇੰਨਾ ਮਹਿੰਗਾ ਖਰੀਦਣਾ ਪੈਂਦਾ, ਉਹਨਾਂ ਦੀ ਦੋ ਤਿੰਨ ਦਿਨ ਦੀ ਦਿਹਾੜੀ ਤਾਂ ਸਿਲੰਡਰ ਤੇ ਨਿਕਲ ਜਾਂਦੀ।
ਦੀਪਕ ਜੀ, ਗੱਲ ਕਰੀਏ ਦੋ ਹਜ਼ਾਰ ਚੌਦਾਂ ਚ ਜਦੋਂ ਭਾਜਪਾ ਸਰਕਾਰ ਚ ਆਈ ਸੀ ਉਦੋਂ ਦੇ ਰੇਟ ਤੋਂ ਔਰ ਅੱਜ ਦੇ ਰੇਟ ਦਸ ਸਾਲਾਂ ਬਾਅਦ ਦੇ ਕੰਪੈਰੀਜ਼ਨ ਕਰੀਏ ਤਾਂ ਉਸ ਨੂੰ ਕਿਵੇਂ ਦੇਖੋਗੇ?
ਸਰ, ਮੈਂ ਤੁਹਾਨੂੰ ਦੇਖਦਾ ਉਸ ਤੇ ਸਬਸਿਡੀਆਂ ਦੇਖ ਲਓ ਤੁਸੀਂ, ਦੋ ਹਜ਼ਾਰ ਚੌਦਾਂ ਦਾ ਤਾਂ ਤੁਹਾਨੂੰ ਸਬਸਿਡੀ ਵੀ ਦਿੰਦੀ ਸੀ ਸਰਕਾਰ, ਉਹ ਸਬਸਿਡੀਆਂ ਹਟਾ ਕੇ ਵੀ ਇੰਨਾ ਮਹਿੰਗਾ ਕਰ ਦਿਆ ਗਿਆ। ਤੁਸੀਂ ਅਗਰ ਅੱਜ ਦੇ ਨਿਊਜ਼ ਚੈਨਲ, ਨਿਊਜ਼ਪੇਪਰ 'ਚ ਪੜ੍ਹੋਗੇ, ਭਾਸਕਰ 'ਚ ਇੱਕ ਖਬਰ ਲੱਗੀ ਹੋਈ ਹੈ, ਉਸ 'ਚ ਸ਼ਰੇਆਮ ਲਿਖਿਆ ਗਿਆ ਹੈ ਕਿ ਟਰੰਪ ਦੇ ਟੈਰਿਫ ਵਾਰ ਦੇ ਅਕੋਰਡਿੰਗ ਦਸ ਅੱਠ ਤੋਂ ਦਸ ਡਾਲਰ ਜੋ ਰੇਟ ਹੈ ਕੱਚੇ ਤੇਲ ਤੇ ਘਟ ਗਿਆ ਹੈ। ਅਗਰ ਇਹ ਕੰਪਨੀ ਚਾਹਣ, ਇਹ ਤਿੰਨ ਤੋਂ ਚਾਰ ਰੁਪਏ ਹਰ ਚੀਜ਼ ਤੇ ਘੱਟ ਕਰ ਸਕਦੀਆਂ, ਪਰ ਮੈਂ ਚਾਹੂੰਗਾ ਕਿ ਸਰਕਾਰ ਕਿੱਥੇ ਹੈ, ਉਹ ਸਰਕਾਰ ਕਿਉਂ ਨਹੀਂ ਬੋਲ ਰਹੀ ਜਿਨ੍ਹਾਂ ਨੂੰ ਇਹ ਸਾਰੇ ਫੈਕਟਸ ਪਤਾ ਨੇ। ਅਸੀਂ ਤਾਂ ਆਮ ਲੋਕ ਨੇ, ਆਮ ਜਨਤਾ ਨੇ, ਅਸੀਂ ਤਾਂ ਸਟੱਡੀ ਕਰਦੇ ਹਾਂ, ਨਿਊਜ਼ਪੇਪਰ ਪੜ੍ਹਦੇ ਹਾਂ, ਨੈੱਟ ਤੇ ਸਰਚ ਕਰਦੇ ਹਾਂ, ਬੈਕ ਜੋ ਰਿਸਰਚ ਪੇਪਰਸ ਨੇ ਉਹ ਪੜ੍ਹ ਕੇ ਅਸੀਂ ਇਨ ਪ੍ਰੋਟੈਸਟਾਂ ਲਈ ਤਿਆਰ ਹੁੰਦੇ ਨੇ। ਲੇਕਿਨ ਉਹ ਤਾਂ ਆਈਏਐਸ ਲੈਵਲ ਦੇ ਸੈਕਟਰੀ, ਚੀਫ ਸੈਕਟਰੀ ਲੈਵਲ ਦੇ ਲੋਕ ਉਹਨਾਂ ਕੋਲ ਹੈ, ਥਿੰਕ ਟੈਂਕ ਉਹਨਾਂ ਕੋਲ ਹੈ। ਕਿਆ ਉਹਨਾਂ ਨੂੰ ਇਹ ਗੱਲ ਨਹੀਂ ਪਤਾ? ਇੱਕ ਅਖਬਾਰ ਇਹ ਛਾਪ ਸਕਦਾ ਹੈ, ਲੇਕਿਨ ਉਹਨਾਂ ਨੂੰ ਇਹ ਗੱਲ ਨਹੀਂ ਪਤਾ ਉਹ ਦੋ ਤਿੰਨ ਰੁਪਏ ਘਟਾ ਸਕਦੇ ਨੇ, ਪਰ ਉਹ ਘਟਾ ਕਿਉਂ ਨਹੀਂ ਰਹੇ?
ਦੀਪਕ ਜੀ, ਅੱਜ ਜਿਵੇਂ ਅਸੀਂ ਦੇਖ ਰਹੇ ਹਾਂ ਪ੍ਰੋਟੈਸਟ ਦੇ ਵਿੱਚ ਤੁਸੀਂ ਗੈਸ ਚੁੱਲ੍ਹੇ ਬਾਲ ਕੇ ਪ੍ਰੋਟੈਸਟ ਕਰ ਰਹੇ ਹੋ, ਇਹਦਾ ਕੀ ਮਕਸਦ ਹੈ ਫਿਰ?
ਇਹ ਤਾਂ ਕਲੀਅਰ ਇੱਕ ਮੈਸੇਜ ਹੈ ਕਿ ਅੱਜ ਚੁੱਲ੍ਹਾ ਯੂਥ ਕਾਂਗਰਸ ਨੂੰ ਬਾਲਣਾ ਪਿਆ, ਕੱਲ੍ਹ ਨੂੰ ਤੁਹਾਨੂੰ ਦੋਨਾਂ ਨੂੰ ਵੀ ਬਾਲਣਾ ਪੈਣਾ ਹੈ, ਕਿ ਇੱਕ ਟਾਈਮ ਐਸਾ ਆਉਣਾ ਹੈ ਕਿ ਸਾਡੇ ਘਰ ਸਿਰਫ ਸਿਲੰਡਰ ਰਹਿ ਜਾਣੇ ਤੇ ਉਹਨਾਂ 'ਚ ਗੈਸ ਨਹੀਂ ਹੋਣੀ। ਜਦ ਇਹ ਗੈਸ ਨਹੀਂ ਹੋਣੀ ਤਾਂ ਆਟੋਮੈਟਿਕਲੀ ਰੋਟੀ ਤਾਂ ਅਸੀਂ ਖਾਣੀ ਹੈ, ਤਾਂ ਸਾਨੂੰ ਚੁੱਲ੍ਹੇ ਤਾਂ ਬਾਲਣੇ ਪੈਣੇ। ਤੇ ਇਸ 'ਚ ਮੈਂ ਇੱਕ ਹੋਰ ਛੋਟੀ ਜਿਹੀ ਗੱਲ ਕਰੂੰਗਾ ਕਿ ਅਸੀਂ ਗੱਲ ਕਰਦੇ ਨੇ ਮੋਡਰਨਾਈਜੇਸ਼ਨ ਦੀ, ਗਲੋਬਲਾਈਜੇਸ਼ਨ ਦੀ, ਇੰਟਰਨੈਸ਼ਨਲ ਪਾਲਿਸੀਜ਼ ਦੀ, ਸਾਡੇ ਮਿਨਿਸਟਰੀ ਅਫੇਅਰਸ ਦੀ, ਸਾਡੇ ਇਹਦੇ ਨਾਲ ਰਿਲੇਸ਼ਨ ਮਜ਼ਬੂਤ ਹੈ, ਯੂ ਐਸ ਏ ਨਾਲ ਰਿਲੇਸ਼ਨ ਮਜ਼ਬੂਤ ਹੈ। ਤੁਸੀਂ ਆਮ ਜਨਤਾ ਨਾਲ ਰਿਲੇਸ਼ਨ ਕਦੀ ਬਣਾਇਆ ਹੈ? ਤੁਸੀਂ ਆਮ ਜਨਤਾ ਦੇ ਬਾਰੇ ਕਦੀ ਸੋਚਿਆ ਹੈ? ਤੁਸੀਂ ਇਹ ਦੇਖੋ, ਅੱਜ ਇਹ ਚੁੱਲ੍ਹੇ ਜੋ ਉਰੇ ਜਗ ਰਹੇ ਨੇ, ਇਹ ਹੌਲੀ ਹੌਲੀ ਇਵੇਂ ਹੀ ਚੱਲਣਗੇ ਤਾਂ ਇੱਕ ਦਿਨ ਇਹ ਚੁੱਲ੍ਹਾ ਹਰ ਕਿਸੇ 'ਚ ਜਗੇਗਾ। ਤੇ ਅਸੀਂ ਇਕੱਲਾ ਮਤਲਬ ਲੋਕਾਂ ਨੂੰ ਹਾਨੀ ਨਹੀਂ ਪਹੁੰਚਾ ਰਹੇ, ਅਸੀਂ ਇਨਵਾਇਰਮੈਂਟ ਨੂੰ ਵੀ ਹਾਨੀ ਪਹੁੰਚਾ ਰਹੇ ਨੇ, ਕਿਉਂਕਿ ਦੇਖੋ ਜਦ ਚੁੱਲ੍ਹਾ ਜਲੇਗਾ ਤਾਂ ਬੂਟਾ ਵੱਢੇਗਾ। ਗੱਲ ਗਲੋਬਲ ਵਾਰਮਿੰਗ ਦੀ ਕਰਦੇ ਹੈ, ਕਿਸੇ ਵੀ ਚੀਜ਼ ਤੁਸੀਂ ਬੀਜੇਪੀ ਸਰਕਾਰ ਤੇ ਮੈਨੂੰ ਮਤਲਬ ਇੰਨੀ ਸ਼ਰਮਿੰਦਗੀ ਆਉਂਦੀ ਹੈ, ਕਿਸੇ ਨੂੰ ਇੱਕ ਦੂਜੇ ਨਾਲ ਲਿੰਕ ਅਪ ਹੀ ਨਹੀਂ ਕਰ ਪਾਉਂਦੇ। ਇਹਨਾਂ 'ਚ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੈ। ਇਹਨਾਂ ਤੇ ਹੁਣ ਨਾਰੇ ਮਰਵਾ ਲਓ ਧਰਮ ਦੇ ਨਾਮ ਤੇ, ਵੀਹ ਨਾਰੇ ਮਾਰ ਕੇ ਹੁਣ ਘਰ ਚੱਲ ਜਾਣਗੇ। ਇਹਨਾਂ ਨੂੰ ਸਿਰਫ ਰਾਜਨੀਤੀ ਆਉਂਦੀ ਹੈ ਧਰਮ ਦੇ ਨਾਮ ਤੇ ਕਰਨ ਦੀ। ਇਹ ਆਮ ਲੋਕਾਂ ਦੀ ਦੇ ਲਈ ਰਾਜਨੀਤੀ ਨਾ ਕਦੀ ਇਹਨਾਂ ਨੇ ਕੀਤੀ ਹੈ, ਨਾ ਕਰਾਂਗੇ। ਮੈਂ ਚਾਹੂੰਗਾ ਕਿ ਇਹ ਪ੍ਰੋਟੈਸਟ ਇਕੱਲਾ ਯੂਥ ਕਾਂਗਰਸ ਦਾ ਨਹੀਂ ਹੈ, ਇਹ ਪ੍ਰੋਟੈਸਟ ਉਨ ਸਾਰਿਆਂ ਦਾ ਹੈ, ਸਾਰੇ ਦੇਸ਼ ਵਾਸੀਆਂ ਦਾ ਹੈ ਜਿਨ੍ਹਾਂ ਦੇ ਘਰ 'ਚ ਐਲ ਪੀ ਜੀ ਗੈਸ ਸਿਲੰਡਰ ਹੈ।
ਦੋਸਤੋ, ਇਹ ਸੀ ਦੀਪਕ ਲੁਬਾਣਾ, ਜਿਨ੍ਹਾਂ ਨੇ ਦੱਸਿਆ ਵੀ ਕਿ ਆਖਿਰਕਾਰ ਚੰਡੀਗੜ੍ਹ ਯੂਥ ਕਾਂਗਰਸ ਵੱਲੋਂ ਸੈਕਟਰ ਬਾਈ ਦੇ ਵਿੱਚ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ, ਇਸ ਦੇ ਪਿੱਛੇ ਕੀ ਕਾਰਨ ਨੇ, ਇਹ ਸਭ ਕੁਝ ਉਹਨਾਂ ਨੇ ਦੱਸਿਆ। ਤੇ ਸਾਡੇ ਨਾਲ ਜੁੜੇ ਰਹੋ Punjabi Tribune ਦੇ ਡਿਜੀਟਲ ਪਲੇਟਫਾਰਮ ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ।